ਰੋਜ਼ੇਦਾਰ ਦੀ ਇਫਤਾਰ ਦੇ ਵੇਲੇ ਦੀ ਦੁਆ ਅੱਲਾਹ ਤਾਲਾ ਦੇ ਨਜ਼ਦੀਕ ਬਹੁਤ ਜ਼ਿਆਦਾ ਮਕਬੂਲ ਹੈ। ਇਫਤਾਰ ਜਦ ਰੋਜ਼ਾਦਾਰ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਐਸੇ ਨਫ਼ਰਤੀ ਦੌਰ ਦੇ ਵਿੱਚ ਆਪਣੀ ਭਾਈਚਾਰਕ ਦੀ ਸਾਂਝ ਸਾਡੇ ਸਾਹਮਣੇ ਲਿਆ ਕੇ ਰੱਖ ਦਿੱਤੀ। ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਖਾਸ ਤੌਰ ਤੇ ਅੱਜ ਸਾਡੇ ਮੁੱਖ ਮਹਿਮਾਨ ਜੋ ਡਾਕਟਰ ਸਰਦਾਰ ਸਿਮਰਨਜੀਤ ਸਿੰਘ ਮਾਨ, ਉਸ ਟਾਈਮ ਲਾਸਟ ਟਾਈਮ ਹੁੰਦਾ, ਸਬਰ ਦਾ ਪੈਮਾਨਾ ਇਨਸਾਨ ਦਾ ਲਬਰੇਜ਼ ਹੋ ਜਾਂਦਾ, ਭਰ ਜਾਂਦਾ ਹੈ। ਫਰਮਾਇਆ ਉਸ ਟਾਈਮ ਜੋ ਦੁਆ ਕੀਤੀ ਜਾਂਦੀ ਹੈ, ਰੱਬ ਉਸ ਨੂੰ ਬਿਲਾ ਕਿਸੇ ਤਾਖੀਰ ਦੇ ਆਪਣੀ ਬਾਰਗਾਹ ਦੇ ਵਿੱਚ ਕਬੂਲ ਫਰਮਾ ਲੈਂਦੇ ਨੇ। ਔਰ ਦੁਆ ਅਸਲ ਜੋ ਹੈ, ਉਹ ਦਿਲੋਂ ਨਿਕਲੀ ਦੀ ਨਾਮ ਦੁਆ ਹੈ, ਜੋ ਦਿਲੋਂ ਬੋਲੀ ਜਾਂਦੀ ਹੈ ਔਰ ਜ਼ੁਬਾਨ ਤੋਂ ਜੋ ਅਲਫਾਜ਼ ਜਾਰੀ ਹੁੰਦੇ ਨੇ, ਉਸ ਨੂੰ ਦੁਆ ਕਿਹਾ ਜਾਂਦਾ ਹੈ। ਦੇਖੋ, ਦੁਆ ਹੀ ਇੱਕ ਐਸੀ ਚੀਜ਼ ਹੈ ਜੋ ਇਨਸਾਨ ਦੀ ਤਕਦੀਰ ਨੂੰ ਬਦਲ ਕੇ ਰੱਖ ਦਿੰਦੀ ਹੈ। ਇਸ ਵਾਸਤੇ ਸਾਰੇ ਭਾਈ ਦੁਆ ਕਰਨ। ਮੈਂ ਦੁਆ ਕਰਾਣ ਲੱਗਾ, ਸਾਰੇ ਭਾਈ ਦੁਆ ਕਰੀਏ, ਅੱਲਾਹ ਪਾਕ ਸਾਡੀ ਇਸ ਵੇਲੇ ਕੀਤੀ ਹੋਈ ਦੁਆ ਨੂੰ ਕਬੂਲ ਫਰਮਾਵੇ। اللهم صل على محمد وعلى آل ਫਰਮਾ, ਜ਼ਾਲਿਮਾਂ ਨੂੰ ਨੇਸਤ ਵ ਨਾਬੂਦ ਫਰਮਾ। ਯਾ ਅੱਲਾਹ, ਜੋ ਤੇਰੇ ਬੰਦਿਆਂ ਦੇ ਦੁਸ਼ਮਣ ਬਣੇ ਹੋਏ ਨੇ, ਯਾ ਅੱਲਾਹ, ਜੋ ਤੇਰੇ ਬਣਾਏ ਹੋਏ ਬੰਦਿਆਂ ਦੇ ਉੱਪਰ ਜ਼ੁਲਮ ਕਰ ਰਹੇ ਨੇ, ਯਾ ਅੱਲਾਹ, ਤੂੰ ਉਹਨਾਂ ਜ਼ਾਲਿਮਾਂ ਨੂੰ ਨੇਸਤ ਵ ਨਾਬੂਦ ਫਰਮਾ। ਯਾ ਅੱਲਾਹ, ਉਹਨਾਂ ਜ਼ਾਲਿਮਾਂ ਨੂੰ ਨੇਸਤ ਵ ਨਾਬੂਦ ਫਰਮਾ। ਯਾ ਅੱਲਾਹ, ਰਹਿਮ ਦਾ, ਕਰਮ ਦਾ ਮਾਮਲਾ ਫਰਮਾ। ਯਾ ਅੱਲਾਹ, ਅੱਛਾਈ ਦਾ ਮਾਮਲਾ ਫਰਮਾ। ਯਾ ਅੱਲਾਹ, ਸਾਨੂੰ ਸਾਰਿਆਂ ਨੂੰ ਨੇਕ ਕੰਮ ਕਰਨ ਦੀ ਤੌਫੀਕ ਅਤਾ ਫਰਮਾ, ਬੁਰੇ ਕੰਮਾਂ ਤੋਂ ਸਾਨੂੰ ਬਚਣ ਦੀ ਤੌਫੀਕ ਅਤਾ ਫਰਮਾ। ਯਾ ਅੱਲਾਹ, ਸਾਡੇ ਵਾਸਤੇ ਬਿਹਤਰੀਨ ਹੁਕਮਰਾਨ ਦਾ ਇੰਤਜ਼ਾਮ ਅਤਾ ਫਰਮਾ।
ਸਿੱਖ ਕੌਮ ਨੇ ਵੀ ਤੁਹਾਡੇ ਨਾਲ ਸ਼ਰੀਕਤ ਕੀਤੀ ਹੈ ਔਰ ਹਮੇਸ਼ਾ ਅਸੀਂ ਕਰਦੇ ਰਹਾਂਗੇ। ਸਾਡੀ ਪਾਰਟੀ ਚਾਹੁੰਦੀ ਹੈ ਕਿ ਪਾਕਿਸਤਾਨ ਦੇ ਨਾਲ ਬਾਰਡਰ ਖੁੱਲ੍ਹੇ, ਮੁਸਲਮਾਨਾਂ ਦੀਆਂ ਤਾਂ ਰਿਸ਼ਤੇਦਾਰੀਆਂ, ਸਾਕ ਸੰਬੰਧ ਹੈਗੇ ਹੈ ਪਾਕਿਸਤਾਨ ਦੇ ਵਿੱਚ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸਿੱਖਾਂ ਦਾ ਅੱਧਾ ਮਜ਼ਹਬ, ਅੱਧਾ ਸੱਭਿਆਚਾਰ, ਅੱਧਾ ਇਤਿਹਾਸ, ਸਾਰੀ ਜ਼ਬਾਨ, ਸਾਰਾ ਕੁਝ ਪਾਕਿਸਤਾਨ ਦੇ ਵਿੱਚ ਹੈ। ਸੋ ਇਸ ਕਰਕੇ ਅਸੀਂ ਸਿੱਖ ਚਾਹੁੰਦੇ ਹਾਂ ਕਿ ਇਹ ਬਹੁਤ ਵੱਡਾ ਇਨਸਾਨੀਅਤ ਦੇ ਲਈ ਫਾਇਦਾ ਹੋਊਗਾ ਕਿ ਬਾਰਡਰ ਖੁੱਲ੍ਹ ਜਾਣਗੇ, ਆਵਾਜਾਈ ਸ਼ੁਰੂ ਹੋਊਗੀ, ਭਾਈਚਾਰਾ ਵਧੂਗਾ, ਤੇ ਸਿੱਖਾਂ ਨੂੰ ਵੀ ਮੌਕਾ ਮਿਲੂਗਾ। ਜਿਵੇਂ ਮੈਂ ਦੱਸਿਆ ਕਿ ਅੱਧਾ ਸਾਰਾ ਕੁਝ ਸਾਡਾ ਉੱਧਰਲੇ ਪਾਸੇ ਹੈਗਾ। ਤੁਹਾਡੀਆਂ ਰਿਸ਼ਤੇਦਾਰੀਆਂ ਹੈਗੀਆਂ, ਉਹਨਾਂ ਨੂੰ ਵੀ ਮੈਂ ਅੱਜ ਦੇ ਦਿਨ ਮੁਬਾਰਕ ਦਿੰਦਾ ਹਾਂ, ਸਾਰੇ ਇਸਲਾਮ ਨੂੰ ਮੁਬਾਰਕ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਜੋ ਅਸੀਂ ਚਾਹੁੰਦੇ ਹਾਂ, ਜੋ ਸਾਡੀ ਅਰਦਾਸ ਹੈ ਕਿ ਬਾਰਡਰ ਖੁੱਲ੍ਹਣ, ਇਹ ਪੂਰੀ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਆਪ ਨੂੰ ਮੈਂ ਸਲਾਮ ਅਲੈਕੁਮ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਂ ਜੀ ਆਪਣਾ?
ਹਾਜੀ ਅਨਵਾਰ ਅਹਿਮਦ ਬਿਟੂ ਚੌਹਾਨ।
ਕੀ ਕਹਿਣਾ ਚਾਹੋਗੇ, ਜੋ ਰੋਜ਼ਾ ਇਫਤਾਰੀ ਪਾਰਟੀ ਸਰਦਾਰ ਮਾਨਪੁਰ ਸਾਹਿਬ ਪਹੁੰਚੇ ਨੇ ਇੱਥੇ ਮਲੇਰਕੋਟਲਾ ਦੇ ਵਿੱਚ, ਉਹਨਾਂ ਨੇ ਸ਼ਿਰਕਤ ਕੀਤੀ ਹੈ, ਇਸ ਸੰਬੰਧ ਵਿੱਚ ਕੀ ਕਹੋਗੇ?
ਅੱਜ ਇੱਕ ਇਤਿਹਾਸ ਰਚਿਆ ਗਿਆ ਹੈ ਕਿ ਸੰਨ 47 ਤੋਂ ਬਾਅਦ ਜਿਹੜਾ ਐਡਾ ਵੱਡਾ ਪ੍ਰੋਗਰਾਮ ਕੀਤਾ ਹੈ ਸਾਡੇ ਸਿੱਖ ਵੀਰਾਂ ਨੇ ਮੁਸਲਿਮ ਭਾਈਚਾਰੇ ਦੇ ਲਈ, ਅਸੀਂ ਇਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਖੀਰ ਤੱਕ ਇਸ ਦੇ ਅਸੀਂ ਸ਼ੁਕਰਗੁਜ਼ਾਰ ਵੀ ਰਹਾਂਗੇ, ਕਿਉਂਕਿ ਇਹਨਾਂ ਨੇ ਪੂਰੇ ਖੁੱਲ੍ਹੇ ਦਿਲ ਦੇ ਨਾਲ ਪੂਰੀ ਸਿੱਖ ਕਮਿਊਨਿਟੀ ਨੇ ਪੂਰੇ ਮੁਸਲਮਾਨ ਕਮਿਊਨਿਟੀ ਦੇ ਰੋਜ਼ੇ ਖੁਲ੍ਹਵਾਏ ਨੇ। ਇਹ 47 ਤੋਂ ਬਾਅਦ ਐਡਾ ਵੱਡਾ ਪ੍ਰੋਗਰਾਮ ਪਹਿਲੀ ਵਾਰੀ ਕੀਤਾ ਗਿਆ ਹੈ। ਮੈਂ ਇਸ ਦਾ ਸ਼੍ਰੇਅ ਜਿਹੜਾ ਜਾ ਰਿਹਾ ਹੈ, ਪੂਰੀ ਸਿੱਖ ਸੰਗਤ ਨੂੰ ਜਾ ਰਿਹਾ ਹੈ, ਪੂਰੀ ਸਿੱਖ ਨਾਨਕ ਦੀ ਕੌਮ ਨੂੰ ਜਾ ਰਿਹਾ ਹੈ। ਮੈਂ ਬਾਬੇ ਨਾਨਕ ਦੀ ਕੌਮ ਨੂੰ ਮੁਬਾਰਕਬਾਦ ਦਿੰਦਾ ਕਿ ਅੱਲਾਹ ਤਾਲਾ ਨੇ ਤੁਹਾਡੇ ਇਹ ਰੋਜ਼ੇ ਖੁਲ੍ਹਾਉਣ ਨੂੰ ਕਬੂਲ ਕਰਨ। ਅੱਲਾਹ ਅੱਗੇ ਅਸੀਂ ਦੁਆ ਕਰਦੇ ਹਾਂ, ਤੁਹਾਡਾ ਆਣਾ ਵੀ ਕਬੂਲ ਕਰੇ, ਤੁਹਾਡੇ ਰੋਜ਼ੇ ਖੁਲ੍ਹਾਉਣੇ ਕਬੂਲ ਕਰਨ ਔਰ ਸਾਡੇ ਰੋਜ਼ੇ ਖੁੱਲ੍ਹਣੇ ਵੀ ਅੱਲਾਹ ਕਬੂਲ ਕਰੇ। ਔਰ ਇਸ ਦੇ ਵਿੱਚ ਅਸੀਂ ਇਹ ਵੀ ਦੁਆ ਕਰਦੇ ਹਾਂ ਕਿ ਵੀ ਜਿਹੜਾ ਭਾਈਚਾਰਾ ਇਹ ਸਾਨੂੰ ਦੇਖਣ ਨੂੰ ਮਿਲਿਆ ਹੈ, ਇਹ ਬਹੁਤ ਹੀ ਵਧੀਆ ਭਾਈਚਾਰਾ ਹੈ। ਇੱਕ ਉਹ ਬੇਸਮਝ ਨਾਪਾਕ ਲੋਕ ਨੇ ਜਿਹੜੇ ਸਿਜਦਿਆਂ 'ਚ ਗਏ ਨੂੰ ਠੇਡੇ ਮਾਰਦੇ ਨੇ। ਇੱਕ ਮੇਰੇ ਸਿੱਖ ਵੀਰ ਨੇ ਜਿਨ੍ਹਾਂ ਨੇ ਸਾਡੇ ਲਈ ਦਰਬਾਰ ਸਾਹਿਬ ਖੋਲ੍ਹ ਦਿੱਤੇ ਅੰਦਰ। ਅਸੀਂ ਤਕਰੀਬਨ ਅੱਜ ਤੋਂ 4 ਦਿਨ ਪਹਿਲਾਂ ਕਲਿਆਣ ਪਿੰਡ ਗਏ ਸੀ। ਕਲਿਆਣ ਪਿੰਡ ਦੇ ਵਿੱਚ ਜਾ ਕੇ ਜਦੋਂ ਸਾਡੇ ਨਮਾਜ਼ ਦਾ ਟਾਈਮ ਹੋ ਗਿਆ ਤਾਂ ਗ੍ਰੰਥੀ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਜਿਹੜੀ ਨਮਾਜ਼ ਅਦਾ ਕਰਨੀ ਹੈ, ਦਰਬਾਰ ਸਾਹਿਬ ਦੇ ਅੰਦਰ ਆ ਕੇ ਕਰੋ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀ ਔਰ ਦੂਸਰੇ ਪਾਸੇ ਅਸੀਂ ਬਰਾਬਰ ਨਾਲ ਨਮਾਜ਼ ਅਦਾ ਕਰ ਰਹੇ ਸੀ। ਇਹਦਾ ਸੁਨੇਹਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਗਿਆ ਹੈ। ਅਸੀਂ ਫਿਰ ਦੁਬਾਰਾ ਗੱਲ ਕਹਿ ਰਹੇ ਹਾਂ ਕਿ ਬਾਬੇ ਨਾਨਕ ਦੇ ਨਾਮ ਲੇਵਾ ਸਿੱਖ ਕੌਮ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਉਪਰਾਲਾ ਕੀਤਾ ਹੈ। ਅੱਲਾਹ ਤਾਲਾ ਤੁਹਾਡਾ ਇਸ ਉਪਰਾਲੇ ਨੂੰ ਕਬੂਲ ਕਰੇ। ਆਮੀਨ ਯਾ ਰੱਬੁਲ ਆਲਮੀਨ।
ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਜੀ ਆਪਣਾ?
ਸਰਬਜੀਤ ਸਿੰਘ ਖਾਲਸਾ ਜੀ।
ਕਿਹੜੀ ਜਗ੍ਹਾ ਤੋਂ ਹੈ ਬਾਬਾ ਜੀ?
ਅਰਬਾ ਖਰਬਾ ਤਰਨਾ ਦਲ। ਸਾਡਾ ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ। ਸਾਡਾ ਨਗਰ ਹੈ ਅਨੰਦਪੁਰ ਸਾਹਿਬ, ਜਿੱਥੇ ਪਵਿੱਤਰ ਧਰਤੀ ਹੈ।
ਤੇ ਅੱਜ ਅਸੀਂ ਮਲੇਰਕੋਟਲੇ ਦੇ ਵਿੱਚ ਰੋਜ਼ਾ ਇਫਤਾਰ ਦੇ ਵਿੱਚ ਪਾਰਟੀ ਜਿਹੜਾ ਇਹਨਾਂ ਦਾ ਰੋਜ਼ੇ ਦੇ ਵਿੱਚ ਪਹੁੰਚੇ ਹਾਂ। ਤੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ। ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਇਹ ਇੱਕ ਸਾਰਿਆਂ ਨੂੰ ਕਰਿਆ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਪਾਨ ਕਰਵਾਇਆ, ਅੰਮ੍ਰਿਤ ਪਾਨ ਕਰਵਾ ਕੇ ਸਿੱਖ ਸਾਜੇ। ਅੱਜ ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਜਿਹੜੇ ਅੱਜ ਵਿਤਕਰੇ ਕਹਿ ਰਹੇ ਨੇ, ਵਿਤਕਰੇ ਪਾ ਰਹੇ ਨੇ, ਵਿਤਕਰਾ ਕੋਈ ਨਹੀਂ ਹੈਗਾ। ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਹਿੰਦੂ, ਮੁਸਲਮ, ਇੱਕ ਸਿੱਖ, ਈਸਾਈ ਸਾਰੇ ਇਕੱਠੇ ਨੇ, ਸਾਰੇ ਅਸੀਂ ਭਾਈ ਭਾਈ ਹਾਂ। ਪਰ ਇੱਕ ਜਿਹੜੀਆਂ ਸਿਆਸੀ ਰੋਟੀਆਂ ਸੇਕਣ ਵਾਲਿਆਂ ਨੇ ਇਹ ਸਾਨੂੰ ਅਲੱਗ ਕਰਤਾ। ਅੱਜ ਅਸੀਂ ਇੱਥੇ ਮਲੇਰਕੋਟਲੇ ਦੇ ਵਿੱਚ ਇਹ ਭਾਈਚਾਰਾ ਵੀ ਇੱਕ ਹੈ, ਇਹ ਇੱਕ ਮਿਸਾਲ ਦੇ ਤੌਰ ਤੇ ਦਿਖਾ ਰਹੇ ਹਾਂ। ਤੇ ਇੱਥੇ ਇਹਨਾਂ ਨੂੰ ਅੱਜ ਅਸੀਂ ਪਾਰਟੀ ਦੇ ਰਹੇ ਹਾਂ, ਰੋਜ਼ਾ ਇਹਨਾਂ ਦਾ ਖੁਲਵਾ ਰਹੇ ਹਾਂ। ਮਾਨ ਸਾਹਿਬ ਇੱਥੇ ਆਏ ਨੇ। ਮਾਨ ਸਾਹਿਬ ਬਹੁਤ ਹੀ ਸੁੱਚੇ ਨਸੱਚੇ ਤੇ ਬਹੁਤ ਸਿੱਖ ਧਰਮ ਦੇ ਨਾਲ ਸ਼ੁਰੂ ਤੋਂ ਚੱਲਦੇ ਆਏ ਨੇ, ਇੱਕ ਸਟੈਂਡ ਤੇ ਖੜ੍ਹੇ ਨੇ, ਕੋਈ ਉਹਨਾਂ ਦਾ ਅਲੱਗ ਸਟੈਂਡ ਨਹੀਂ ਹੈਗਾ। ਉਹਨਾਂ ਨੇ ਕਦੇ ਕੋਈ ਮਾੜੀ ਗੱਲ ਨਹੀਂ ਕਰੀ ਹੈਗੀ, ਕਿਸੇ ਕੋਈ ਸਿਆਸੀ ਰੋਟੀਆਂ ਨਹੀਂ ਸੇਕੀਆਂ ਹੈਗੀਆਂ, ਜੋ ਅਸਲ ਆ ਉਹੀ ਉਹਨਾਂ ਨੇ ਕਿਹਾ।
ਕੀ ਮੈਸੇਜ ਦਿਓਗੇ ਅੱਜ ਦੇ ਇਸ ਇਫਤਾਰੀ ਪਾਰਟੀ ਨੂੰ ਲੈ ਕੇ ਬਾਕੀ ਕੌਮਾਂ ਨੂੰ, ਜਿਹੜੀਆਂ ਕਿ ਹਿੰਦੂ, ਸਿੱਖ, ਮੁਸਲਿਮ, ਹਿੰਦੂ ਧਰਮ ਦੇ ਵਿੱਚ ਪਾੜ ਪਾ ਰਹੀਆਂ, ਉਹਨਾਂ ਨੂੰ ਕੀ ਮੈਸੇਜ?
ਅਸੀਂ ਤੁਹਾਨੂੰ ਪਹਿਲਾਂ ਇਹੀ ਗੱਲ ਕਹੀ ਹੈ, ਉਹ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ, ਸਿਆਸੀ ਰੋਟੀਆਂ। ਅਸੀਂ ਜਿਹੜਾ ਸਾਡੇ ਭਾਈਚਾਰਾ, ਸਿੱਖ ਭਾਈਚਾਰਾ, ਜਿਹੜੇ ਵੋਟਰ ਨੇ, ਉਹਨਾਂ ਨੂੰ ਅਸੀਂ ਉਮੀਦ ਕਰਾਂਗੇ, ਉਹਨਾਂ ਨੂੰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਾ ਆਓ। ਤੁਸੀਂ ਇੱਕ ਚੀਜ਼ ਦੇਖੋ ਪੱਤਰਕਾਰ ਸਾਹਿਬ, ਤੁਸੀਂ ਹਰ ਇੱਕ ਪਿੰਡ 'ਚ ਚਲੇ ਜਾਓ, ਹਰ ਇੱਕ ਸ਼ਹਿਰ 'ਚ ਚਲੇ ਜਾਓ, ਹਿੰਦੂ, ਮੁਸਲਮ, ਸਿੱਖ, ਈਸਾਈ ਲੋਕ ਕੋਲੇ ਕੋਲੇ ਰਹਿੰਦੇ ਨੇ। ਇਹਦੇ ਇੱਕ ਥਾਲੀ 'ਚ ਖਾਂਦੇ ਨੇ, ਇੱਕ ਥਾਲੀ 'ਚ ਇੱਕ ਜਗ੍ਹਾ 'ਤੇ ਬੈਠਦੇ ਨੇ। ਉੱਥੇ ਤਾਂ ਸਾਨੂੰ ਕੋਈ ਵੈਰ ਨਹੀਂ ਹੁੰਦਾ, ਉੱਥੇ ਤਾਂ ਸਾਨੂੰ ਕਿਸੇ ਚੀਜ਼ ਤੋਂ ਖਤਰਾ ਨਹੀਂ ਹੁੰਦਾ ਹੈਗਾ। ਜਦੋਂ ਇਹ ਸਿਆਸੀ ਰੋਟੀਆਂ ਸੇਕਦੇ ਨੇ, ਫਿਰ ਕਹਿੰਦੇ ਸਾਨੂੰ ਹਿੰਦੂ ਖਤਰੇ 'ਚ ਹੈ ਜੀ। ਮੁਸਲਮਾਨ ਨੂੰ ਤਾਂ ਇਹਨਾਂ ਨੇ, ਮੁਸਲਮਾਨ ਤੇ ਸਿੱਖਾਂ ਨੂੰ ਤਾਂ ਇਹਨਾਂ ਨੇ ਟਾਰਗੇਟ ਬਣਾਇਆ ਹੋਇਆ ਇੱਕ, ਤੇ ਮੁਸਲਮਾਨਾਂ ਨੂੰ ਟਾਰਗੇਟ ਬਣਾ ਕੇ, ਸਿੱਖਾਂ ਨੂੰ ਟਾਰਗੇਟ ਬਣਾ ਕੇ ਹਿੰਦੂਆਂ ਦੇ ਵਿੱਚ ਵੈਰ ਵਿਰੋਧ ਪਾਇਆ ਹੋਇਆ ਇਹ ਪਾਰਟੀਆਂ ਨੇ, ਜਿਹੜੇ ਲੀਡਰ ਨੇ ਬੜੇ ਬੜੇ। ਸਾਡੇ ਭਾਈਚਾਰੇ ਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੈਗਾ, ਨਾ ਸਿੱਖਾਂ 'ਚ, ਨਾ ਈਸਾਈਆਂ 'ਚ, ਨਾ ਮੁਸਲਮਾਨਾਂ 'ਚ, ਨਾ ਇਹਨਾਂ 'ਚ, ਹਿੰਦੂਆਂ 'ਚ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।